ਕਿ ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਕੰਡਿਆਂ 'ਚ ਪਲਦੇ ਗੁਲਾਬ ਦੇਖੇ, ਸ਼ੋਹਰਤ ਦਾ ਐਡਾ ਮਾਣ ਨਾ ਕਰ, ਸੜਕਾਂ ਤੇ ਰੁਲਦੇ ਨਵਾਬ ਦੇਖੇ। ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਉਸ ਬੰਦੇ ਭਾਵ ਸਾਰ ਸੁਖਬੀਰ ਸਿੰਘ ਬਾਦਲ ਕੋਲੋਂ ਸਾਰੇ ਦੋਸ਼ ਜਿਹੜੇ ਕਬੂਲ ਕਰਾਏ ਗਏ ਅਤੇ ਸਾਰ ਸੁਖਬੀਰ ਸਿੰਘ ਬਾਦਲ ਨੇ ਵੀ ਬੜਾ ਵੱਡਾ ਦਿਲ ਦਿਖਾ ਕੇ ਸਾਰੇ ਗੁਨਾਹ ਕਬੂਲੇ, ਜਿਨ੍ਹਾਂ ਦੇ ਵਿੱਚ ਬੇਅਦਬੀ ਤੇ ਸਾਰੇ ਜਿੱਥੇ ਜਿੱਥੇ ਵੀ ਬੇਅਦਬੀ ਹੋਈ, ਜਿਹੜੀ ਜਿਹੜੀ ਬੇਅਦਬੀ ਹੋਈ, ਉਹਨਾਂ ਨੇ ਕਿਹਾ ਕਿ ਸਾਡੇ ਰਾਜ ਦੇ ਵਿੱਚ ਹੋਈ ਆ, ਅਸੀਂ ਰੋਕਣ ਦੇ ਵਿੱਚ ਨਾਕਾਮ ਰਹੇ। ਦੂਜਾ, ਗੁਰੂ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ, ਅਸੀਂ ਉਹਦੇ ਲਈ ਵੀ ਜ਼ਿੰਮੇਵਾਰ ਆ। ਤੇ ਰਾਮ ਰਹੀਮ ਜਿਹਨੂੰ ਮਾਫੀ ਦਵਾਈ, ਜਿਹੜਾ ਮੁੱਖ ਦੋਸ਼ੀ ਸੀਗਾ, ਇਹ ਵੀ ਉਹਨਾਂ ਨੇ ਕਬੂਲਿਆ। ਰਾਮ ਰਹੀਮ ਦੇ ਕੇਸ ਜਿਹੜੇ ਖਤਮ ਕਰਾਏ, ਉਹਨਾਂ ਨੇ ਇਹ ਵੀ ਕਬੂਲਿਆ। ਪੰਥਕ ਮੁੱਦਿਆਂ ਦੇ ਉੱਤੇ, ਜਿਨ੍ਹਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਹਜ਼ਾਰਾਂ ਸ਼ਹੀਦੀਆਂ ਦਿੱਤੀਆਂ, ਉਹਨਾਂ ਮੁੱਦਿਆਂ ਨੂੰ ਵਿਸਾਰ ਕੇ ਵੱਖਰੀ ਸਿਆਸਤ ਕੀਤੀ। ਸ਼ਾਂਤਮਈ ਪਾਠ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਮਾਰਿਆ ਗਿਆ। ਜ਼ਾਲਮ ਅਫਸਰਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਪੰਜਾਬ ਦਾ ਨੌਜਵਾਨ, ਚਾਹੇ ਉਹਦੇ ਚ ਹਿੰਦੂ ਹੈ, ਚਾਹੇ ਪੁਲਿਸ ਵਾਲੇ ਸੀਗੇ, ਚਾਹੇ ਸਿੱਖ ਸੀਗੇ, ਜਿਨ੍ਹਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਵੀ ਨੌਕਰੀਆਂ ਤੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਜੇ ਗੱਲ ਕਹਿ ਲਈ ਜਾਵੇ ਨਾ ਕਿ ਪਹਿਲੀ ਵਾਰੀ ਨਹੀਂ ਕੌਮ ਤੇ ਪੰਥ ਦੇ ਨਾਲ ਹੋਇਆ ਕਿ ਦਸ਼ਮੇਸ਼ ਤੇਰੀ ਕੌਮ ਤੇ ਝੁੱਲੀਆਂ ਬਥੇਰੀਆਂ, ਬਚਦੇ ਰਹੇ ਆ ਸਿਰ ਉੱਤੇ ਰਹਿਮਤਾਂ ਨੇ ਤੇਰੀਆਂ, ਲਿਖਿਆ ਜੋ ਡਾਢਾ ਧੁਰ ਤੋਂ ਮੁਕੱਦਰ ਨੇ ਮਾਰਿਆ, ਦੁਸ਼ਮਣ ਨੇ ਮਾਰਿਆ, ਕਦੇ ਰਹਿਬਰ ਨੇ ਮਾਰਿਆ। ਸਵਰਗੀ ਸਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲੈ ਲਿਆ ਗਿਆ, ਉਹ ਸੁਖਬੀਰ ਬਾਦਲ ਦੀਆਂ ਗਲਤੀਆਂ ਕਰਕੇ। ਮੈਂ ਨਹੀਂ ਸਮਝਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੋਈ ਇਹੋ ਜਿਹੀਆਂ ਗਲਤੀਆਂ ਕਰ ਸਕਦੇ ਸੀਗੇ। ਔਰ ਮੇਰਾ ਮੰਨਣਾ, ਮੇਰਾ ਕੀ ਪੂਰੀ ਦੁਨੀਆ ਦਾ ਮੰਨਣਾ ਕਿ ਗੁਰੂ ਸਾਹਿਬ ਦਾ ਸੁਭਾਅ ਜਿਹੜਾ ਹਮੇਸ਼ਾ ਦੇਣਾ ਹੈ, ਖੋਣਾ ਨਹੀਂ ਹੈ ਤੇ ਦੇ ਕੇ ਪਛਤਾਉਣਾ ਨਹੀਂ ਹੈ। ਔਰ ਇਹ ਖਿਤਾਬ ਉਦੋਂ ਵਾਪਸ ਲਿਆ ਗਿਆ ਜਦੋਂ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ, ਇੱਥੋਂ ਜਾ ਚੁੱਕੇ ਆ। ਚਾਹੀਦਾ ਇਹ ਸੀਗਾ ਸਾਰ ਸੁਖਬੀਰ ਸਿੰਘ ਬਾਦਲ ਜੀ, ਮੈਂ ਤੁਹਾਨੂੰ ਕਹਿਣ ਲੱਗਾ ਕਿ ਤੁਸੀਂ ਇਹ ਗੁਨਾਹ ਵੀ ਆਪਾਂ ਆਪ ਕਬੂਲ ਕਰ ਲੈਂਦੇ ਕਿ ਮੇਰੇ ਪਿਤਾ ਜੀ ਨੇ ਕਿਸੇ ਵੀ ਗਲਤ ਫੈਸਲੇ ਦੇ ਵਿੱਚ ਹਾਮੀ ਨਹੀਂ ਭਰੀ, ਉਮਰ ਵਡੇਰੀ ਹੋਣ ਕਰਕੇ ਸ਼ਾਇਦ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ, ਇਹ ਫੈਸਲੇ ਉਹਨਾਂ ਤੋਂ ਅੱਖੋਂ ਪਰੋਖੇ ਹੋ ਕੇ ਮੈਂ ਕੀਤੇ ਨੇ ਜਾਂ ਹਾਵੀ ਹੋ ਕੇ ਕੀਤੇ ਨੇ। ਇਹਨਾਂ ਸਾਰੇ ਫੈਸਲਿਆਂ ਦਾ ਜ਼ਿੰਮੇਵਾਰ ਮੈਂ ਆ, ਸਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ ਹੈ। ਔਰ ਅਕਸਰ ਮੈਂ ਕਹਿੰਦਾ ਹੁੰਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੰਮ ਚਾਹੇ ਮਾੜੇ ਚੰਗੇ ਜ਼ਿੰਦਗੀ 'ਚ ਬਹੁਤ ਹੋਏ ਹੋਣ, ਪਰ ਮੈਂ ਇੱਕ ਗੱਲ ਮੰਨਦਾ ਕਿ ਜਿੰਨਾ ਲੰਮਾ ਸਮਾਂ ਉਹਨਾਂ ਦਾ ਸਿਆਸੀ ਜੀਵਨ ਹੈ, ਇੰਨੀ ਸਾਡੀ ਉਮਰ ਨਹੀਂ ਹੋਣੀ ਜਿੰਨਾ ਉਹਨਾਂ ਦਾ ਸਿਆਸੀ ਜੀਵਨ ਆ। ਇਸ ਉਮਰ ਦੇ ਵਿੱਚ ਉਹਨਾਂ ਦੇ ਬੁੱਤ ਲੱਗਣੇ ਚਾਹੀਦੇ ਸੀਗੇ, ਜਿਸ ਉਮਰ ਦੇ ਵਿੱਚ ਉਹਨਾਂ ਨੂੰ ਰੋਲਿਆ ਗਿਆ ਕਿ ਜਿਹੜੀਆਂ ਤਖਤੀਆਂ ਸਾਰ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਟੀਮ ਜਿਹੜੀ ਕੈਬਨਿਟ ਵਜ਼ੀਰ ਸੀਗੇ ਉਹਨਾਂ ਦੇ ਗਲ ਦੇ ਵਿੱਚ ਪਾਈਆਂ ਗਈਆਂ, ਇੱਕ ਤਖਤੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਗਲ 'ਚ ਵੀ ਪੈਣੀ ਚਾਹੀਦੀ ਸੀਗੀ, ਜਿੰਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਲੋਕਾਂ ਦੇ ਕਰਕੇ ਅੱਜ ਪੰਜਾਬ ਦਾ ਇਹ ਅਸ਼ਰ ਹੈ ਕਿ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ, ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜੇ, ਉਹ ਦਿਨ ਵੀ ਨਹੀਂ ਤੇ ਉਹ ਪਲ ਵੀ ਨਹੀਂ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ। ਜਿਸ ਇਨਸਾਨ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਉਹ ਕੱਲ ਵੀ ਨਹੀਂ। ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਜਿੱਡੇ ਵੱਡੇ ਪਨ ਦੇ ਨਾਲ ਸਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲੇ ਤੇ ਜਿੰਨੀ ਹਲੀਮੀ ਦੇ ਨਾਲ ਅੱਠ ਦਿਨ ਸੇਵਾ ਕੀਤੀ ਆ, ਕੀ ਪੰਜਾਬ ਦੀ ਜਨਤਾ ਨੂੰ ਦੁਬਾਰਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰਕੇ ਲੀਡਰ ਵਜੋਂ ਅਪਣਾਉਣਾ ਚਾਹੀਦਾ ਕਿ ਨਹੀਂ ਚਾਹੀਦਾ? ਚਰਚਾਵਾਂ ਇਹ ਹੋਣੀਆਂ ਚਾਹੀਦੀਆਂ ਸੀਗੀਆਂ। ਅਕਾਲੀ ਦਲ ਦੀ ਉਹ ਹਾਲਤ ਕਰ ਦਿੱਤੀ ਗਈ, ਸੌ ਸਾਲ ਪੁਰਾਣੀ ਪਾਰਟੀ ਨੂੰ ਚਾਰ ਬੰਦੇ ਵੀ ਚਾਰ ਸੀਟਾਂ ਦੇ ਉੱਤੇ ਲੜਨੀ ਨਹੀਂ ਲੱਭੇ। ਇਹ ਪੰਜਾਬ ਦੀ ਪਾਰਟੀ ਦਾ, ਇਹ ਖੇਤਰੀ ਪਾਰਟੀ ਦਾ ਹਾਲ ਕਰ ਦਿੱਤਾ ਗਿਆ। ਅੱਜ ਇਸ ਸਾਰੀ ਸਾਜ਼ਿਸ਼ ਦੇ ਪਿੱਛੇ ਕੌਣ ਹੈ, ਕਿਹੜੀਆਂ ਏਜੰਸੀਜ਼ ਕੰਮ ਕਰਦੀਆਂ ਵਾ, ਇਹਦੇ ਉੱਤੇ ਚਰਚਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਗਾਇਬ ਨੇ, ਕੀ ਉਹ ਸੁਰੱਖਿਅਤ ਹੈਗੇ ਆ ਕਿ ਨਹੀਂ? ਅੱਜ ਜੋ ਮਰਜ਼ੀ ਕਰੀ ਜਾਓ, ਦਾਗ ਬੜੇ ਵੱਡੇ ਨੇ ਔਰ ਬੜਾ ਸਮਾਂ ਲੱਗੂਗਾ ਧੋਣ ਲੱਗਿਆ। ਬਾਬਾ ਬੁੱਲੇ ਸ਼ਾਹ ਕਹਿੰਦੇ ਆ ਨਾ ਕਿ ਬੁੱਲਿਆ ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਧੋਵੇਂਗਾ ਫਿਰ ਰੋਵੇਂਗਾ। ਅਜੇ ਦਾਗ ਬੜੇ ਨੇ, ਇਹਨਾਂ ਨੂੰ ਧੋਣ ਲੱਗਿਆ ਬੜਾ ਟਾਈਮ ਲੱਗਣਾ। ਦੁੱਖ ਇਸ ਗੱਲ ਦਾ ਕਿ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਕੋਈ ਸੁਹਿਰਦ ਚਰਚਾ ਨਹੀਂ ਕੀਤੀ ਗਈ ਦਸਾਂ ਦਿਨਾਂ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਤੇ ਪੰਜਾਬ ਅਤੇ ਪੰਥ ਦੀ ਪਾਰਟੀ ਦੀ ਵਾਪਸੀ ਕਿਵੇਂ ਕੀਤੀ ਜਾਵੇ, ਪੰਜਾਬ ਦੇ ਵਿੱਚ ਖੇਤਰੀ ਪਾਰਟੀ ਨੂੰ ਤਗੜਾ ਕਿਵੇਂ ਕੀਤਾ ਜਾਵੇ, ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਿਵੇਂ ਕੀਤਾ ਜਾਵੇ, ਇਹਦੇ ਉੱਤੇ ਕਿਸੇ ਨੇ ਕੋਈ ਚਰਚਾ ਨਹੀਂ ਕੀਤੀ। ਦਸ ਦਿਨ ਤੋਂ ਸਿਰਫ ਚਰਚਾ ਦਾ ਵਿਸ਼ਾ ਪਤਾ ਕੀ ਬਣ ਗਿਆ? ਸਾਰ ਬਿਕਰਮ ਸਿੰਘ ਮਜੀਠੀਆ ਵਰਸਸ ਸਾਰ ਨਰਾਇਣ ਸਿੰਘ ਚੌੜਾ। ਸਿਰਫ ਇਸੇ ਇਸ਼ੂ ਦੇ ਉੱਤੇ ਦਸ ਦਿਨ ਪੰਜਾਬ ਦੀ ਸਿਆਸਤ, ਪੰਥਕ ਸਿਆਸਤ ਜਿਹੜੀ ਉਹ ਘਿਰ ਗਈ ਤੇ ਇਹਦੇ ਉੱਤੇ ਹੀ ਸਾਰੀ ਚਰਚਾ ਜਿਹੜੀ ਹੁੰਦੀ ਰਹੀ ਆ। ਸਾਰ ਬਿਕਰਮ ਸਿੰਘ ਮਜੀਠੀਆ ਜੀ, ਮੈਂ ਤੁਹਾਨੂੰ ਕਹਿਣ ਲੱਗਾ, ਪਿਛਲੇ ਛੇ ਮਹੀਨਿਆਂ ਤੋਂ ਮੈਂ ਤੁਹਾਡੀ ਬਹੁਤ ਇੱਜ਼ਤ ਕਰਨ ਲੱਗ ਪਿਆ ਸੀਗਾ ਵੀ ਕੋਈ ਬੰਦਾ, ਅੱਜ ਵੀ ਕਰਦਾ, ਕਿ ਕੋਈ ਬੰਦਾ ਤੇ ਹੈਗਾ ਜਿਹੜਾ ਪੰਜਾਬ ਦੇ ਮੁੱਦਿਆਂ ਦੇ ਉੱਤੇ ਬੇਬਾਕੀ ਨਾਲ ਗੱਲ ਕਰਦਾ, ਪੰਜਾਬ ਦੇ ਹਰ ਮੁੱਦੇ ਦੇ ਉੱਤੇ ਬੇਬਾਕੀ ਨਾਲ ਗੱਲ ਕਰਦਾ, ਸਰਕਾਰ ਨਾਲ ਲੜਦਾ। ਪਰ ਇਹਨਾਂ ਸਾਰੇ ਦਸ ਦਿਨਾਂ ਦੇ ਘਟਨਾਕ੍ਰਮ ਦੇ ਵਿੱਚ ਤੁਹਾਡਾ ਧਿਆਨ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਵੱਲ ਨਾ ਹੋ ਕੇ ਸਿਰਫ ਰੋਜ਼ ਪ੍ਰੈਸ ਵਾਰਤਾਲਾਪ ਕਿਵੇਂ ਕਰਨੀ ਆ, ਪ੍ਰੈਸ ਕਾਨਫਰੰਸ ਕਿਵੇਂ ਕਰਨੀ ਆ, ਇੱਧਰ ਹੀ ਤੁਹਾਡਾ ਜਿਹੜਾ ਸਾਰਾ ਧਿਆਨ ਲੱਗਿਆ ਰਿਹਾ। ਅੱਠ ਦਸ ਦਿਨ ਸੇਵਾ ਦੌਰਾਨ ਜਗ੍ਹਾ ਜਿਹੜੀ ਸੁਖਬੀਰ ਸਿੰਘ ਬਾਦਲ ਨੂੰ, ਮੈਂ ਸੱਚ ਕਹਿਣ ਲੱਗਾ ਜੇ ਸੁਣ ਲਓ ਤੁਸੀਂ ਤੇ, ਕਿ ਅੱਠਾਂ ਦਸਾਂ ਦਿਨਾਂ ਦੌਰਾਨ ਜਿਹੜੀ ਇਹ ਸੇਵਾ ਲੱਗੀ ਸਾਰ ਸੁਖਬੀਰ ਸਿੰਘ ਬਾਦਲ ਨੂੰ, ਜਿਹੜੇ ਉਹਨਾਂ ਗੁਨਾਹ ਕਬੂਲੇ, ਜਿਹੜੇ ਉਹ ਕੋਈ ਘਿਰਨਾ ਦੇ ਪਾਤਰ ਬਣੇ, ਕਈਆਂ ਚੋਂ ਹਮਦਰਦੀ ਦੇ ਪਾਤਰ ਬਣੇ, ਕਈਆਂ ਚੋਂ ਦਲੇਰ ਬਣੇ। ਇਸ ਸੇਵਾ ਦੇ ਦੌਰਾਨ ਜਿਹੜੀ ਜਗ੍ਹਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਅਖਬਾਰਾਂ 'ਚ, ਚੈਨਲਾਂ ਦੇ ਉੱਪਰ, ਟੀਵੀ ਦੇ ਉੱਪਰ ਮਿਲਣੀ ਚਾਹੀਦੀ ਸੀ, ਜਿਹਦਾ ਪੰਜਾਬ ਦੀ ਮਾਨਸਿਕਤਾ ਤੇ ਵੀ ਅਸਰ ਹੋਣਾ ਸੀਗਾ, ਉਹ ਸਾਰੀ ਤੇ ਸਾਰੀ ਤੁਸੀਂ ਯੋਜਨਾਬੱਧ ਤਰੀਕੇ ਦੇ ਨਾਲ ਪੂਰਨ ਉਹਦੇ ਉੱਤੇ ਕਬਜ਼ਾ ਕਰ ਲਿਆ, ਇੱਕ ਇਸ਼ੂ ਬਣਾ ਦਿੱਤਾ, ਨਰਾਇਣ ਸਿੰਘ ਚੌੜਾ ਵਰਸਸ ਬਿਕਰਮ ਸਿੰਘ ਮਜੀਠੀਆ। ਸਾਰੇ ਮਤਲਬ ਮੁੱਦੇ ਲੋਕਾਂ ਨੂੰ ਭੁੱਲ ਗਏ। ਮੈਂ ਤਾਂ ਇਹ ਕਹੂੰਗਾ ਕਿ ਇਹ ਜ਼ਬਰਦਸਤੀ ਤੁਸੀਂ ਜਿਹੜੀ ਜਗ੍ਹਾ ਲੈਣ ਦੀ ਕੋਸ਼ਿਸ਼ ਕੀਤੀ ਆ, ਆ ਮੇਰੇ ਬੋਲਣ ਤੋਂ ਬਾਅਦ ਮੈਂ ਤਾਂ ਤੁਹਾਨੂੰ ਸਲਾਹਾਂ ਦਿੱਤੀਆਂ, ਹੋ ਸਕਦਾ ਮੇਰੇ ਉੱਤੇ ਵੀ ਤੁਹਾਡੀ ਟੀਮ ਲੱਗ ਜਾਣੀ ਆ, ਪਰ ਮੈਂ ਬਾਬਾ ਬੁੱਲ੍ਹੇ ਸ਼ਾਹ ਦੀ ਉਸ ਗੱਲ ਨੂੰ ਹਮੇਸ਼ਾ ਯਾਦ ਰੱਖਦਾ ਵਾਂ। ਇਹ ਕਹਿ ਕੇ ਸਮਾਪਤੀ ਕਰਨ ਲੱਗਾ ਕਿ ਬੁੱਲ੍ਹਿਆ ਆਸ਼ਿਕ ਹੋਇਓ ਰੱਬ ਦਾ ਤੇ ਮਲਾਮਤ ਹੋਈ ਲਾਖ, ਲੋਕ ਕਾਫਰ ਕਾਫਰ ਆਖਦੇ ਤੂੰ। ਤੋਂ ਗੱਲ ਕਰਨ ਲੱਗਾ, ਪਿਛਲੇ ਦਸਾਂ ਦਿਨਾਂ ਦੌਰਾਨ ਪੰਥਕ ਸਿਆਸਤ ਦੇ ਵਿੱਚ ਜੋ ਜੋ ਹੋਇਆ ਜਾਂ ਜੋ ਜੋ ਹੋ ਰਿਹਾ, ਇੱਕ ਗੱਲ ਦਾ ਸੁਨੇਹਾ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਰੀ ਦੁਨੀਆ ਨੂੰ ਮਿਲਿਆ ਕਿ ਰੱਬ ਦੇ ਭੈ ਦੇ ਵਿੱਚ ਹਮੇਸ਼ਾ ਰਹਿਣਾ ਚਾਹੀਦਾ, ਵਕਤ ਪਤਾ ਨਹੀਂ ਕਦੋਂ ਕਿਹੜੀ ਕਰਵਟ ਲੈ ਲੇ। ਇਸ ਸੁਨੇਹੇ ਨੂੰ ਚਾਹੇ ਕੋਈ ਸਮਝੇ ਚਾਹੇ ਕੋਈ ਨਾ ਸਮਝੇ, ਕਹਿੰਦੇ ਆ ਨਾ ਕਿ ਪਹਾੜਾਂ ਤੇ ਚੜ੍ਹਦੇ ਸੈਲਾਬ ਦੇਖੇ, ਕੰਡਿਆਂ 'ਚ ਪਲਦੇ ਗੁਲਾਬ ਦੇਖੇ, ਸ਼ੌਹਰਤ ਦਾ ਐਡਾ ਮਾਣ ਨਾ ਕਰ, ਸੜਕਾਂ ਤੇ ਰੁਲਦੇ ਨਵਾਬ ਦੇਖੇ। ਸਭ ਤੋਂ ਪਹਿਲਾਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦਾ ਕੋਟਨ ਕੋਟ ਧੰਨਵਾਦ, ਜਿਨ੍ਹਾਂ ਨੇ ਸੰਨ ਦੋ ਹਜ਼ਾਰ ਪੰਦਰਾਂ ਤੋਂ ਕਰੀਬ ਦਸ ਸਾਲ ਤੋਂ ਪਏ ਇਸ ਭੰਬਲ ਭੂਸੇ ਦੇ ਵਿੱਚੋਂ ਲੋਕਾਂ ਨੂੰ ਕੱਢਿਆ ਕਿ ਕੌਣ-ਕੌਣ ਕੁਤਾਹੀਆਂ ਲਈ ਜ਼ਿੰਮੇਵਾਰ ਹੈ, ਕੌਣ-ਕੌਣ ਗੁਨਾਹਗਾਰ ਹੈ, ਅਤੇ ਬੜੀ ਦਲੇਰੀ ਦੇ ਨਾਲ ਉਸ ਬੰਦੇ ਭਾਵ ਸਾਰ ਸੁਖਬੀਰ ਸਿੰਘ ਬਾਦਲ ਕੋਲੋਂ ਸਾਰੇ ਦੋਸ਼ ਜਿਹੜੇ ਉਹ ਕਬੂਲ ਕਰਾਏ, ਜਿਹਦੇ ਉੱਤੇ ਹਮੇਸ਼ਾ ਹੀ ਇਹ ਵੀ ਦੋਸ਼ ਲੱਗਦਾ ਸੀਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਚੱਲਦਾ ਹੀ ਉਹਨਾਂ ਦੇ ਇਸ਼ਾਰੇ ਤੇ ਹੈ, ਉਹਨਾਂ ਦੇ ਕਹਿਣ ਮੁਤਾਬਕ ਹੀ ਸਾਰਾ ਕੁਝ ਹੁੰਦਾ ਹੈ, ਔਰ ਇੰਨੀ ਤਾਕਤ ਦਾ ਮਾਲਕ ਹੈ ਕਿ ਸਿੱਖਾਂ ਦੀ ਸਭ ਤੋਂ ਸਰਵਉੱਚ ਅਦਾਲਤ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਜੱਜਿਸ ਭਾਵ ਜਥੇਦਾਰ ਸਾਹਿਬਾਨ ਨੂੰ ਵੀ ਘਰ ਬੁਲਾ ਕੇ ਮਰਜ਼ੀ ਦੇ ਅਨੁਸਾਰ ਫੈਸਲੇ ਕਰਾ ਲੈਂਦਾ ਵਾ। ਉਸ ਬੰਦੇ ਕੋਲੋਂ ਦੋਸ਼ ਜਿਹੜੇ ਕਬੂਲ ਕਰਾਏ ਗਏ ਅਤੇ ਸਾਰ ਸੁਖਬੀਰ ਸਿੰਘ ਬਾਦਲ ਨੇ ਵੀ ਬੜਾ ਵੱਡਾ ਦਿਲ ਦਿਖਾ ਕੇ ਸਾਰੇ ਗੁਨਾਹ ਕਬੂਲੇ, ਜਿਨ੍ਹਾਂ ਦੇ ਵਿੱਚ ਬੇਅਦਬੀ ਤੇ ਸਾਰੇ ਜਿੱਥੇ ਜਿੱਥੇ ਵੀ ਬੇਅਦਬੀ ਹੋਈ, ਜਿਹੜੀ ਜਿਹੜੀ ਬੇਅਦਬੀ ਹੋਈ, ਉਹਨਾਂ ਨੇ ਕਿਹਾ ਕਿ ਸਾਡੇ ਰਾਜ ਦੇ ਵਿੱਚ ਹੋਈ ਆ, ਅਸੀਂ ਰੋਕਣ ਦੇ ਵਿੱਚ ਨਾਕਾਮ ਰਹੇ। ਦੂਜਾ, ਗੁਰੂ ਮਹਾਰਾਜ ਦੇ ਸਰੂਪ ਜਿਹੜੇ ਗਾਇਬ ਹੋਏ, ਅਸੀਂ ਉਹਦੇ ਲਈ ਵੀ ਜ਼ਿੰਮੇਵਾਰ ਆ। ਤੇ ਰਾਮ ਰਹੀਮ ਜਿਹਨੂੰ ਮਾਫੀ ਦਵਾਈ, ਜਿਹਨੂੰ ਜਥੇਦਾਰ ਘਰ ਸੱਦ ਕੇ, ਜਿਨ੍ਹਾਂ ਨੂੰ ਜਥੇਦਾਰ ਸਾਹਿਬਾਨ ਨੂੰ ਘਰ ਬੁਲਾਇਆ ਤੇ ਉਹਨੂੰ ਮਾਫੀ ਦਿੱਤੀ ਗਈ, ਉਹਦੀ ਚਿੱਠੀ ਤਿਆਰ ਕੀਤੀ ਗਈ, ਜਿਹੜਾ ਮੁੱਖ ਦੋਸ਼ੀ ਸੀਗਾ, ਇਹ ਵੀ ਉਹਨਾਂ ਨੇ ਕਬੂਲਿਆ। ਨੰਬਰ ਚਾਰ, ਰਾਮ ਰਹੀਮ ਦੇ ਕੇਸ ਜਿਹੜੇ ਖਤਮ ਕਰਾਏ, ਉਹਨਾਂ ਨੇ ਇਹ ਵੀ ਕਬੂਲਿਆ। ਨੰਬਰ ਪੰਜ, ਪੰਥਕ ਮੁੱਦਿਆਂ ਦੇ ਉੱਤੇ ਜਿਨ੍ਹਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਨੇ ਹਜ਼ਾਰਾਂ ਸ਼ਹੀਦੀਆਂ ਦਿੱਤੀਆਂ, ਉਹਨਾਂ ਮੁੱਦਿਆਂ ਨੂੰ ਵਿਸਾਰ ਕੇ ਵੱਖਰੀ ਸਿਆਸਤ ਕੀਤੀ। ਨੰਬਰ ਛੇ, ਸ਼ਾਂਤਮਈ ਪਾਠ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਮਾਰਿਆ ਗਿਆ। ਨੰਬਰ ਸੱਤ, ਜ਼ਾਲਮ ਅਫਸਰਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪੈਂਤੀ ਹਜ਼ਾਰ ਪੰਜਾਬ ਦਾ ਨੌਜਵਾਨ, ਚਾਹੇ ਉਹਦੇ ਚ ਹਿੰਦੂ ਹੈ, ਚਾਹੇ ਪੁਲਿਸ ਵਾਲੇ ਸੀਗੇ, ਚਾਹੇ ਸਿੱਖ ਸੀਗੇ, ਜਿਨ੍ਹਾਂ ਦਾ ਕਤਲੇਆਮ ਕੀਤਾ, ਉਹਨਾਂ ਨੂੰ ਵੀ ਨੌਕਰੀਆਂ ਤੇ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ। ਜੇ ਗੱਲ ਕਹਿ ਲਈ ਜਾਵੇ ਨਾ ਕਿ ਪਹਿਲੀ ਵਾਰੀ ਨਹੀਂ ਕੌਮ ਤੇ ਪੰਥ ਦੇ ਨਾਲ ਹੋਇਆ ਕਿ ਦਸ਼ਮੇਸ਼ ਤੇਰੀ ਕੌਮ ਤੇ ਝੁੱਲੀਆਂ ਬਥੇਰੀਆਂ, ਬਚਦੇ ਰਹੇ ਆ ਸਿਰ ਉੱਤੇ ਰਹਿਮਤਾਂ ਨੇ ਤੇਰੀਆਂ, ਲਿਖਿਆ ਜੋ ਡਾਢਾ ਧੁਰ ਤੋਂ ਮੁਕੱਦਰ ਨੇ ਮਾਰਿਆ, ਦੁਸ਼ਮਣ ਨੇ ਮਾਰਿਆ, ਕਦੇ ਰਹਿਬਰ ਨੇ ਮਾਰਿਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਇੱਕ ਗੱਲ ਦਾ ਦੁੱਖ ਮੈਨੂੰ ਲੱਗਾ, ਮੈਨੂੰ ਸਾਰੇ ਇਸ ਕਬੂਲਨਾਮੇ ਦੇ ਵਿੱਚ, ਇਸ ਮਾਫੀਨਾਮੇ ਦੇ ਵਿੱਚ, ਇਸ ਸਜ਼ਾ ਜਿਹੜੀ ਧਾਰਮਿਕ ਸੁਣਾਈ ਗਈ, ਜਿਹੜੀ ਗੱਲ ਦਾ ਦੁੱਖ ਮੈਨੂੰ ਲੱਗਾ ਕਿ ਸਵਰਗੀ ਸਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ ਫਖਰੇ ਕੌਮ ਦਾ ਜਿਹੜਾ ਖਿਤਾਬ ਵਾਪਸ ਲੈ ਲਿਆ ਗਿਆ, ਉਹ ਸੁਖਬੀਰ ਬਾਦਲ ਦੀਆਂ ਗਲਤੀਆਂ ਕਰਕੇ। ਮੈਂ ਨਹੀਂ ਸਮਝਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੋਈ ਇਹੋ ਜਿਹੀਆਂ ਗਲਤੀਆਂ ਕਰ ਸਕਦੇ ਸੀਗੇ। ਔਰ ਮੇਰਾ ਮੰਨਣਾ, ਮੇਰਾ ਕੀ ਪੂਰੀ ਦੁਨੀਆ ਦਾ ਮੰਨਣਾ ਕਿ ਗੁਰੂ ਸਾਹਿਬ ਦਾ ਸੁਭਾਅ ਜਿਹੜਾ ਹਮੇਸ਼ਾ ਦੇਣਾ ਹੈ, ਖੋਹਣਾ ਨਹੀਂ ਹੈ ਤੇ ਦੇ ਕੇ ਪਛਤਾਉਣਾ ਨਹੀਂ ਹੈ। ਔਰ ਇਹ ਖਿਤਾਬ ਉਦੋਂ ਵਾਪਸ ਲਿਆ ਗਿਆ ਜਦੋਂ ਉਹ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਹੇ, ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਆ, ਇੱਥੋਂ ਜਾ ਚੁੱਕੇ ਆ। ਚਾਹੀਦਾ ਇਹ ਸੀਗਾ ਸਾਰ ਸੁਖਬੀਰ ਸਿੰਘ ਬਾਦਲ ਜੀ, ਮੈਂ ਤੁਹਾਨੂੰ ਕਹਿਣ ਲੱਗਾ ਕਿ ਤੁਸੀਂ ਇਹ ਗੁਨਾਹ ਵੀ ਆਪਾਂ ਆਪ ਕਬੂਲ ਕਰ ਲੈਂਦੇ ਕਿ ਮੇਰੇ ਪਿਤਾ ਜੀ ਨੇ ਕਿਸੇ ਵੀ ਗਲਤ ਫੈਸਲੇ ਦੇ ਵਿੱਚ ਹਾਮੀ ਨਹੀਂ ਭਰੀ, ਉਮਰ ਵਡੇਰੀ ਹੋਣ ਕਰਕੇ ਸ਼ਾਇਦ ਉਹਨਾਂ ਨੂੰ ਨਾ ਪਤਾ ਲੱਗਾ ਹੋਵੇ, ਇਹ ਫੈਸਲੇ ਉਹਨਾਂ ਤੋਂ ਅੱਖੋਂ ਪਰੋਖੇ ਹੋ ਕੇ ਮੈਂ ਕੀਤੇ ਨੇ ਜਾਂ ਹਾਵੀ ਹੋ ਕੇ ਕੀਤੇ ਨੇ। ਇਹਨਾਂ ਸਾਰੇ ਫੈਸਲਿਆਂ ਦਾ ਜ਼ਿੰਮੇਵਾਰ ਮੈਂ ਆ, ਸਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਇਹਦੇ ਵਿੱਚ ਕਸੂਰ ਨਹੀਂ ਹੈ। ਔਰ ਅਕਸਰ ਮੈਂ ਕਹਿੰਦਾ ਹੁੰਦਾ ਕਿ ਸਾਰ ਪ੍ਰਕਾਸ਼ ਸਿੰਘ ਬਾਦਲ ਕੰਮ ਚਾਹੇ ਮਾੜੇ ਚੰਗੇ ਜ਼ਿੰਦਗੀ 'ਚ ਬਹੁਤ ਹੋਏ ਹੋਣ, ਪਰ ਮੈਂ ਇੱਕ ਗੱਲ ਮੰਨਦਾ ਕਿ ਜਿੰਨਾ ਲੰਮਾ ਸਮਾਂ ਉਹਨਾਂ ਦਾ ਸਿਆਸੀ ਜੀਵਨ ਹੈ, ਇੰਨੀ ਸਾਡੀ ਉਮਰ ਨਹੀਂ ਹੋਣੀ ਜਿੰਨਾ ਉਹਨਾਂ ਦਾ ਸਿਆਸੀ ਜੀਵਨ ਆ। ਇਸ ਉਮਰ ਦੇ ਵਿੱਚ ਉਹਨਾਂ ਦੇ ਬੁੱਤ ਲੱਗਣੇ ਚਾਹੀਦੇ ਸੀਗੇ ਜਿਸ ਉਮਰ ਦੇ ਵਿੱਚ ਉਹਨਾਂ ਨੂੰ ਰੋਲਿਆ ਗਿਆ। ਔਰ ਇਹਦੇ ਨਾਲ ਨਾਲ ਇੱਕ ਗੱਲ ਮੈਂ ਹੋਰ ਕਹਿਣ ਲੱਗਾ ਕਿ ਜਿਹੜੀਆਂ ਤਖਤੀਆਂ ਸਾਰ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਟੀਮ ਜਿਹੜੀ ਕੈਬਨਿਟ ਵਜ਼ੀਰ ਸੀਗੇ ਉਹਨਾਂ ਦੇ ਗਲ ਦੇ ਵਿੱਚ ਪਾਈਆਂ ਗਈਆਂ, ਇੱਕ ਤਖਤੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਗਲ 'ਚ ਵੀ ਪੈਣੀ ਚਾਹੀਦੀ ਸੀਗੀ, ਜਿੰਨੇ ਹੱਥ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਸੀ, ਸ਼੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਇਹ ਸਹੁੰ ਖਾਧੀ ਸੀ, ਮੈਂ ਪੰਜਾਬ 'ਚ ਨਸ਼ੇ ਜਿਹੜਾ ਇਹਨੂੰ ਨਸ਼ਾ ਮੁਕਤ ਕਰੂੰਗਾ ਚਾਰ ਹਫ਼ਤਿਆਂ ਦੇ ਵਿੱਚ ਔਰ ਪੰਜਾਬ 'ਚ ਬੇਅਦਬੀਆਂ ਦਾ ਇਨਸਾਫ ਮੈਂ ਦਊਂਗਾ। ਔਰ ਕੀਤਾ ਕੁਝ ਵੀ ਨਹੀਂ, ਸਿਰਫ ਪੰਜ ਸਾਲ ਆਪਣੀ ਸਰਕਾਰ ਦੇ ਵਿੱਚ ਮੌਜ ਕੀਤੀ, ਆਪਣਾ ਰਾਜ ਭਾਗ ਜਿਹੜਾ ਭੋਗਿਆ ਵਾ, ਪੰਜਾਬ ਅਤੇ ਪੰਥ ਦੇ ਨਾਲ ਬੇਈਮਾਨੀ ਕੀਤੀ, ਇਨਸਾਫ ਨਹੀਂ ਦਵਾ ਸਕੇ। ਮੈਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਲੋਕਾਂ ਦੇ ਕਰਕੇ ਅੱਜ ਪੰਜਾਬ ਦਾ ਇਹ ਅਸ਼ਰ ਹੈ ਕਿ ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ ਉਹਦਾ ਮਾਸ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ, ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜੇ ਉਹ ਦਿਨ ਵੀ ਨਹੀਂ ਤੇ ਉਹ ਪਲ ਵੀ ਨਹੀਂ, ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ ਉਹਦੇ ਪੱਤੇ ਵੀ ਨਹੀਂ ਤੇ ਉਹਦੇ ਫਲ ਵੀ ਨਹੀਂ, ਜਿਸ ਇਨਸਾਨ ਦੇ ਖੂਨ ਚੋਂ ਗਈ ਗੈਰਤ ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ। ਤੁਸੀਂ ਆਪਣੀ ਗੈਰਤ ਨੂੰ ਗਵਾ ਕੇ ਆਪਣੀ ਸਿਰਫ ਯਾਰੀ ਪੁਗਾਈ ਪੰਜ ਸਾਲ ਬਾਦਲਾਂ ਦੇ ਨਾਲ ਔਰ ਪੰਜਾਬ ਦੇ ਨਾਲ ਤੇ ਪੰਜਾਬ ਦੀ ਜਨਤਾ ਦੇ ਨਾਲ ਤੇ ਕੌਮ ਦੇ ਨਾਲ ਕੋਈ ਇਨਸਾਫ ਨਹੀਂ ਕੀਤਾ।
ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਇਹ ਤਰਾਸਦੀ ਹੈ ਪੰਜਾਬ ਦੀ। ਚਰਚਾ ਤੇ ਇਹਨਾਂ ਮੁੱਦਿਆਂ ਦੇ ਉੱਤੇ ਹੋਣੀ ਚਾਹੀਦੀ ਸੀ ਕਿ ਸੁਖਬੀਰ ਬਾਦਲ ਨੇ ਜਿਹੜੀ ਮਾਫੀ ਮੰਗੀ ਹੈ, ਉਹਦੇ ਨਾਲ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਪੰਜਾਬ ਜਿੰਨਾ ਪਿੱਛੇ ਚਲ ਗਿਆ, ਕੀ ਉਹ ਨੁਕਸਾਨ ਪੂਰਾ ਹੋ ਸਕਦਾ ਵਾ? ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਕੌਮ ਦੀ ਸਭ ਤੋਂ ਵੱਡੀ ਕੌਮ ਦੀ ਸਭ ਤੋਂ ਵੱਡੀ ਜਿਹੜੀ ਅਦਾਲਤ ਆ, ਸਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਜਿਹੜਾ ਗੁਨਾਹ ਜਿਨ੍ਹਾਂ ਦੇ ਸਾਹਮਣੇ ਕਬੂਲਿਆ ਵਾ, ਔਨ ਰਿਕਾਰਡ ਬੋਲ ਕੇ ਉਸ ਅਦਾਲਤ ਦੇ ਸਾਹਮਣੇ ਕਬੂਲਿਆ ਵਾ, ਕੀ ਉਹਦੀ ਦੁਨਿਆਵੀ ਅਦਾਲਤ ਦੇ ਵਿੱਚ ਵੀ ਕੋਈ ਮਹੱਤਤਾ ਹੈਗੀ ਆ? ਕੀ ਇਹ ਗਵਾਹੀ ਜਿਹੜੀ ਕੋਰਟ ਦੇ ਵਿੱਚ ਕੇਸ ਚੱਲਦੇ ਆ, ਜਦੋਂ ਸਰਵਉੱਚ ਅਦਾਲਤ ਦੇ ਸਾਹਮਣੇ, ਜਿਹੜੀ ਕੌਮ ਦੀ ਅਦਾਲਤ ਆ, ਉਹਦੇ ਸਾਹਮਣੇ ਮੰਨ ਚੁੱਕੇ ਆ, ਤੇ ਕੀ ਇਹ ਦੁਨਿਆਵੀ ਅਦਾਲਤ ਦੇ ਵਿੱਚ ਵੀ ਇਹਦੀ ਮਹੱਤਤਾ ਕਿਉਂ ਨਹੀਂ ਹੈਗੀ? ਉੱਥੇ ਵੀ ਇਹ ਬਿਆਨ ਜਿਹੜੇ ਰਿਕਾਰਡ ਹੋਣੇ ਚਾਹੀਦੇ ਆ। ਨੰਬਰ ਤਿੰਨ, ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਜਿੱਡੇ ਵੱਡੇ ਪਨ ਦੇ ਨਾਲ ਸਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਗੁਨਾਹ ਕਬੂਲੇ ਤੇ ਜਿੰਨੀ ਹਲੀਮੀ ਦੇ ਨਾਲ ਅੱਠ ਦਿਨ ਸੇਵਾ ਕੀਤੀ ਆ, ਕੀ ਪੰਜਾਬ ਦੀ ਜਨਤਾ ਨੂੰ ਦੁਬਾਰਾ ਸਾਰ ਸੁਖਬੀਰ ਸਿੰਘ ਬਾਦਲ ਨੂੰ ਮਾਫ ਕਰਕੇ ਲੀਡਰ ਵਜੋਂ ਅਪਣਾਉਣਾ ਚਾਹੀਦਾ ਕਿ ਨਹੀਂ ਚਾਹੀਦਾ? ਚਰਚਾਵਾਂ ਇਹ ਹੋਣੀਆਂ ਚਾਹੀਦੀਆਂ ਸੀਗੀਆਂ। ਨੰਬਰ ਚਾਰ, ਚਰਚਾ ਇਹ ਹੋਣੀ ਚਾਹੀਦੀ ਸੀ ਕਿ ਕੇਵਲ ਸਾਰ ਸੁਖਬੀਰ ਸਿੰਘ ਬਾਦਲ ਦੋਸ਼ੀ ਨਹੀਂ, ਬਲਕਿ ਪੰਜਾਬ 'ਚ ਪਿਛਲੇ ਚਾਰ ਦਹਾਕਿਆਂ ਤੋਂ ਪੱਚੀ ਤੀਹ ਹਜ਼ਾਰ ਨੌਜਵਾਨ ਜਿਹੜੇ ਉਹ ਮਾੜੇ ਦੌਰ ਦੇ ਵਿੱਚ, ਕਾਲੇ ਦੌਰ ਦੇ ਵਿੱਚ ਮਾਰੇ ਗਏ। ਉਹਦੇ ਵਿੱਚ ਸਿੱਖ, ਪੁਲਿਸ ਵਾਲੇ, ਹਿੰਦੂ, ਸਾਰੇ ਪੰਜਾਬ ਦੇ ਨੌਜਵਾਨਾਂ ਦਾ ਜਿਹੜਾ ਕਤਲੇਆਮ ਹੋਇਆ, ਕਿਸੇ ਤਰੀਕੇ ਵੀ ਹੋਇਆ, ਮੈਂ ਉਸ ਗੱਲ 'ਚ ਨਹੀਂ ਪੈਣਾ ਚਾਹੁੰਦਾ। ਉਸ ਤੋਂ ਬਾਅਦ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਬੱਚੇ ਆ ਉਹ ਨਸ਼ਿਆਂ ਦੇ ਦੌਰਾਨ ਅੱਜ ਦੀ ਤਰੀਕ ਦੇ ਵਿੱਚ ਮਾਰੇ ਗਏ ਆ। ਔਰ ਇਹਦੇ ਨਾਲ ਨਾਲ ਲੱਖਾਂ, ਹਰ ਸਾਲ ਲੱਖਾਂ ਨੌਜਵਾਨ ਜਿਹੜੇ ਬਾਹਰ ਕੂਚ ਕਰ ਜਾਂਦੇ ਆ, ਵਿਦੇਸ਼ਾਂ ਦੇ ਵਿੱਚ ਕੂਚ ਕਰ ਜਾਂਦੇ ਆ। ਪੰਜਾਬ ਦੀ ਜਵਾਨੀ ਜਿਹੜੀ ਆ ਜਾਂ ਮਾਰ ਦਿੱਤੀ ਗਈ ਜਾਂ ਇੱਥੋਂ ਭਜਾਈ ਜਾ ਰਹੀ ਆ। ਇਹ ਸਭ ਤੋਂ ਵੱਡੀ ਸਾਜ਼ਿਸ਼ ਦੇ ਪਿੱਛੇ ਕੌਣ ਆ, ਇਹਦੇ ਉੱਤੇ ਘੋਖ ਕਰਨੀ ਚਾਹੀਦੀ ਸੀਗੀ। ਔਰ ਸਭ ਤੋਂ ਵੱਡੀ ਖੇਤਰੀ ਪਾਰਟੀ ਜਿਹੜੀ ਪੰਜਾਬ ਦੀ ਸੀ, ਸੌ ਸਾਲ ਪੁਰਾਣੀ, ਇਤਿਹਾਸ ਦੇ ਵਿੱਚ, ਭਾਰਤ ਦੇ ਇਤਿਹਾਸ 'ਚ ਕੋਈ ਵੀ ਐਡੀ ਪੁਰਾਣੀ ਪਾਰਟੀ ਨਹੀਂ ਹੋਣੀ ਜਿਹਦਾ ਸੌ ਸਾਲ ਪੁਰਾਣਾ ਇਤਿਹਾਸ ਆ, ਜਿਹੜੀ ਹਜ਼ਾਰਾਂ ਸ਼ਹੀਦੀਆਂ ਦੇ ਕੇ ਜਿਸ ਪਾਰਟੀ ਨੂੰ ਬਣਾਇਆ ਹੋਵੇ, ਜਿਹੜੀ ਜਿਸ ਪਾਰਟੀ ਨੂੰ ਸਿੰਜਿਆ ਹੋਵੇ, ਉਹ ਕਿਸ ਸਾਜ਼ਿਸ਼ ਦੇ ਅਧੀਨ ਖਤਮ ਕਰਕੇ ਪੰਜਾਬ ਦੇ ਲੋਕਾਂ ਨੂੰ ਲਵਾਰਸ ਬਣਾ ਕੇ ਪੰਜਾਬ ਦੇਸ਼ ਦੇਸ਼ ਪੱਧਰੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਹਵਾਲੇ ਕਰ ਦਿੱਤਾ ਗਿਆ, ਜਿਨ੍ਹਾਂ 'ਚ ਬੀਜੇਪੀ ਆ, ਕਾਂਗਰਸ ਆ, ਆਮ ਆਦਮੀ ਪਾਰਟੀ ਆ, ਜਿਹੜੇ ਘੱਟ ਗਿਣਤੀਆਂ ਅਤੇ ਛੋਟੇ ਰਾਜਾਂ ਦੇ ਹੱਕ ਵਿੱਚ ਕਦੀ ਵੀ ਕੋਈ ਫੈਸਲਾ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਆਪਣੀਆਂ ਵੋਟਾਂ ਨਾਲ ਮਤਲਬ ਹੁੰਦਾ, ਉਹਨਾਂ ਹਮੇਸ਼ਾ ਬਹੁ ਗਿਣਤੀ ਦੇ ਨਾਲ ਚੱਲਣਾ ਹੁੰਦਾ ਵਾ। ਉਹਨਾਂ ਲੋਕਾਂ ਦੇ ਹਵਾਲੇ ਪੰਜਾਬ ਨੂੰ ਕਰ ਦਿੱਤਾ ਗਿਆ। ਇਸ ਸਾਜ਼ਿਸ਼ ਦੇ ਪਿੱਛੇ ਕੌਣ ਆ? ਅਕਾਲੀ ਦਲ ਦੀ ਉਹ ਹਾਲਤ ਕਰ ਦਿੱਤੀ ਗਈ, ਸੌ ਸਾਲ ਪੁਰਾਣੀ ਪਾਰਟੀ ਨੂੰ ਚਾਰ ਬੰਦੇ ਵੀ ਚਾਰ ਸੀਟਾਂ ਦੇ ਉੱਤੇ ਲੜਨੀ ਨਹੀਂ ਲੱਭੇ। ਇਹ ਪੰਜਾਬ ਦੀ ਪਾਰਟੀ ਦਾ, ਇਹ ਖੇਤਰੀ ਪਾਰਟੀ ਦਾ ਹਾਲ ਕਰ ਦਿੱਤਾ ਗਿਆ।
ਅੱਜ ਇਸ ਸਾਰੀ ਸਾਜ਼ਿਸ਼ ਦੇ ਪਿੱਛੇ ਕੌਣ ਹੈ, ਕਿਹੜੀਆਂ ਏਜੰਸੀਜ਼ ਕੰਮ ਕਰਦੀਆਂ ਵਾ, ਇਹਦੇ ਉੱਤੇ ਚਰਚਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀਗੀਆਂ। ਚਰਚਾ ਤੇ ਇਹ ਹੋਣੀ ਚਾਹੀਦੀ ਸੀ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਗਾਇਬ ਨੇ, ਕੀ ਉਹ ਸੁਰੱਖਿਅਤ ਹੈਗੇ ਆ ਕਿ ਨਹੀਂ, ਕੀ ਉਹਨਾਂ ਨੂੰ ਲੱਭਣੇ ਚਾਹੀਦੇ ਆ ਕਿ ਨਹੀਂ, ਉਹਨਾਂ ਦੀ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਨਹੀਂ, ਜਾਂ ਜਿੱਥੇ ਜਿੱਥੇ ਵੀ ਉਹ ਪਏ ਆ, ਸ਼੍ਰੋਮਣੀ ਕਮੇਟੀ ਕਹਿੰਦੀ ਕਿ ਉਹ ਪੈਸੇ ਦੀ ਕੁਤਾਹੀ ਕਰਕੇ ਗਏ ਆ, ਪੈਸੇ ਦੀ ਚੋਰੀ ਕਰਕੇ ਗਏ ਆ, ਇਹ ਵੀ ਉਹਦੇ ਉੱਤੇ ਘੋਖ ਹੋਣੀ ਚਾਹੀਦੀ ਹੈ ਕਿ ਜਿੱਥੇ ਜਿੱਥੇ ਵੀ ਉਹ ਗੁਰੂ ਮਹਾਰਾਜ ਦੇ ਸਰੂਪ ਪਏ ਆ, ਕੀ ਉਹ ਮਰਿਆਦਾ ਦੇ ਅਨੁਸਾਰ ਹੈਗੇ ਆ ਕਿ ਨਹੀਂ ਹੈਗੇ, ਉਹ ਪਏ ਨੇ ਕਿ ਨਹੀਂ ਪਏ, ਮਰਿਆਦਾ ਦੇ ਅਨੁਸਾਰ ਉੱਥੇ ਉਹਨਾਂ ਦੇ ਨਾਲ ਮਰਿਆਦਾ ਅਨੁਸਾਰ ਰੱਖਿਆ ਗਿਆ ਕਿ ਨਹੀਂ ਰੱਖਿਆ ਗਿਆ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਤਿੰਨ ਹਜ਼ਾਰ ਸਿੱਖਾਂ ਦਾ, ਸਾਡੀਆਂ ਭੈਣਾਂ ਦਾ, ਸਾਡੇ ਬਜ਼ੁਰਗਾਂ ਦਾ, ਸਾਡੇ ਬੱਚਿਆਂ ਦਾ ਕਤਲੇਆਮ ਹੋਇਆ ਸੀਗਾ, ਜਿਹਨੂੰ ਅੱਜ ਚਾਲੀ ਸਾਲ ਬਾਅਦ ਵੀ ਲੋਕ ਨਹੀਂ ਭੁੱਲੇ। ਉਹਦੇ ਉੱਤੇ ਲੋਕਾਂ ਨੇ ਉਹਨਾਂ ਦੋਸ਼ੀਆਂ ਨੂੰ ਮਾਫ ਨਹੀਂ ਕੀਤਾ ਤੇ ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਪੁਲਿਸ ਅਫਸਰਾਂ ਨੂੰ ਪੰਜਾਬ ਦੇ ਸਭ ਤੋਂ ਉੱਚ ਅਹੁਦਿਆਂ ਦੇ ਉੱਤੇ ਉਹਨਾਂ ਨਵਾਜਿਆ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਨੌਜਵਾਨਾਂ ਨੂੰ ਹਾਲਤ ਪਤਾ ਕੀ ਕਰਦੇ ਸੀ ਨੌਜਵਾਨਾਂ ਦੀ, ਉਹ ਕਿਤੇ ਪੁਰਾਣੀ ਇਹਨਾਂ ਦੀ ਹਿਸਟਰੀ ਪੜ੍ਹੋ, ਬੱਚਿਆਂ ਦੀਆਂ ਲੱਤਾਂ ਨੂੰ ਇਹ ਦੋ ਜੀਪਾਂ ਦੇ ਨਾਲ ਬੰਨ੍ਹ ਦਿੰਦੇ ਸੀ ਔਰ ਦੋਵੇਂ ਪਾਸੇ ਜੀਪਾਂ ਚਲਾ ਕੇ ਵਿੱਚੋਂ ਹੀ ਬੰਦਾ ਪਾੜ ਦਿੰਦੇ ਸੀਗੇ। ਉਹਨਾਂ ਨੂੰ ਪੰਜਾਬ ਦੇ ਸਭ ਤੋਂ ਉੱਚੇ ਅਹੁਦਿਆਂ ਦੇ ਉੱਤੇ ਬਿਠਾਇਆ ਗਿਆ, ਉਹਨਾਂ ਨੂੰ ਸਿਆਸਤ ਦੇ ਵਿੱਚ ਟਿਕਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਉਹਨਾਂ ਅਫਸਰਾਂ ਦੇ ਹਵਾਲੇ ਸੁਖਬੀਰ ਨੇ ਪੰਜਾਬ ਨੂੰ ਦੁਬਾਰਾ ਕੀਤਾ। ਜੇ ਚੁਰਾਸੀ ਵਾਲਿਆਂ ਨੂੰ ਮਾਫੀ ਨਹੀਂ ਮਿਲੀ ਤੇ ਚਰਚਾ ਇਹ ਵੀ ਹੋਣੀ ਚਾਹੀਦੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਵੀ ਮਾਫੀ ਦੇ ਦਿੱਤੀ ਜਾਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ। ਦਸ ਸਾਲ ਪੂਰੀ ਤਾਕਤ ਨਾਲ ਕੀਤੇ ਰਾਜ ਨਾਲ ਸਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜ਼ਰੂਰ ਪੜ੍ਹ ਲੈਣਾ ਚਾਹੀਦਾ ਸੀਗਾ, ਫੇਰ ਸ਼ਾਇਦ ਉਹ ਗਲਤ ਫੈਸਲੇ ਨਾ ਕਰ ਪਾਉਂਦੇ। ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਪੁਰਾਣਾ ਉਹਨਾਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ।